ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸੋ ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ ਜੀ ਸੱਜਣੋ। ਇਹ ਬੈਠੇ ਨੇ ਆਪਣੇ ਪਸ਼ੂ, ਗਾਂ ਬੈਠੀ ਹੈ ਤੇ ਉਹ ਸੀ ਆਪਣੀ ਰੋਜੀ, ਉਹ ਖਾ ਰਹੀ ਹੈਗੀ ਨੀਰਾ, ਮੂੰਗਫਲੀ ਦਾ ਨੀਰਾ ਆਪਣਾ ਉੱਥੇ ਲਾਇਆ ਹੋਇਆ। ਉਹ ਜੋ ਆਪਣੇ ਨੀਰੇ ਵਾਲੀ ਨੂੰ ਸੁਭਾਤ ਨੂੰ ਜਗ੍ਹਾ ਜਾਂਦੀ ਆ, ਉੱਥੇ ਆਪਾਂ ਮੂੰਗਫਲੀ ਦਾ ਨੀਰਾ ਲਾਇਆ ਹੋਇਆ, ਉਹ ਖਾਂਦੀ ਹੈ। ਦੇਖੋ, ਕਰੋ ਚੈੱਕ। ਵੀਡੀਓ ਚੰਗੀ ਲੱਗੀ ਨਾ ਬਾਈ ਬਣ ਕੇ, ਵੀਡੀਓ ਚੰਗੀ ਲੱਗੀ ਨਾ ਤਾਂ ਲਾਈਕ, ਕਮੈਂਟ, ਫੋਲੋ ਜ਼ਰੂਰ ਕਰਿਓ ਯਾਰ, ਵੀਡੀਓ ਸ਼ੇਅਰ ਕਰਕੇ ਜਾਇਓ। ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਏ ਵੀ ਤੁਸੀਂ ਇਹ ਕਿੱਥੋਂ ਲਿਆਂਦੀ ਆ। ਸੋ ਮੈਂ ਫੇਸਬੁੱਕ ਪੇਜ ਦੇ ਉੱਪਰ ਵੀ ਵੀਡੀਓ ਪਾਈ ਆ, ਇਸ ਡਿਸਕ੍ਰਿਪਸ਼ਨ ਦੇ ਵਿੱਚ ਇਸ ਵੀਡੀਓ ਦਾ ਜ਼ਰੂਰ ਲਿੰਕ ਪਾਊਂਗਾ ਮੈਂ, ਤੇ ਜਾ ਕੇ ਤੁਸੀਂ ਭਰਾਵੋ ਵੀਡੀਓ ਚੈੱਕ ਕਰ ਸਕਦੇ ਹੋ ਉੱਥੋਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਵੀਡੀਓ ਨੂੰ ਫੇਸਬੁੱਕ ਪੇਜ ਤੇ ਲਾਈਵ ਨੂੰ ਸ਼ੇਅਰ ਕੀਤਾ, ਕਮੈਂਟ ਕੀਤੇ, ਤੇ ਐਵੇਂ ਪਿਆਰ ਦਿੰਦੇ ਰਹੋ, ਤੁਹਾਡਾ ਪਿਆਰ ਐਵੇਂ ਬਣਿਆ ਰਹੇ ਆਪਣੇ ਨਾਲ। ਤੇ ਸੱਜਣੋ, ਇਹ ਆਪਾਂ ਨੂੰ ਇਹ ਲਿਆਂਦੀ ਆ ਖੇਤੋਂ, ਆਪਾਂ ਰੈਸਕਿਊ ਹੋਇਆ ਇਹਦਾ, ਆਪਾਂ ਕਰਿਆ ਹੈਗਾ, ਕੁੱਤਿਆਂ ਤੋਂ ਜਾਨ ਬਚਾਈ ਸੀ ਇਹਦੀ। ਤਾਂ ਸੱਜਣੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇਹਦੇ ਨੇੜੇ ਉਰੇ ਖੜ੍ਹ ਕੇ ਤਾਂ ਨਹੀਂ ਵੀਡੀਓ ਬਣਾਉਂਦੇ ਕਿਉਂਕਿ ਇਹ ਇੰਨੇ ਨਾਲ ਘਬਰਾ ਜਾਊਗੀ ਫਿਰ ਇਹ ਥੋੜ੍ਹਾ ਜਿਹਾ ਨੇੜੇ ਹੋਣ ਤੋਂ। ਵੈਸੇ ਜਿਵੇਂ ਕੱਲ੍ਹ ਹੀ ਆਈ ਆ, ਦੇਖੋ ਆਪਾਂ ਰਾਤ ਫੜ ਕੇ ਲਿਆਂਦੀ ਆ ਡੈਡੀ ਨੇ। ਜੇ ਕਿਸੇ ਸੱਜਣ ਭਰਾ ਨੇ ਵੀਡੀਓ ਬਣਾਉਣ ਆਉਣਾ ਹੋਵੇ ਤਾਂ ਜ਼ਰੂਰ ਬਾਈ ਜਦੋਂ ਮਰਜ਼ੀ ਆ ਸਕਦੇ ਹੋ, ਤੁਹਾਡਾ ਘਰ ਹੈ, ਘਰ ਹੈ। ਬੜੇ ਸੱਜਣ ਕਹਿੰਦੇ ਸੀਗੇ ਵੀ ਮਿਲ ਕੇ ਜਾਣਾ ਬਾਈ, ਦੇਖ ਕੇ ਜਾਣੀ ਆ ਰੋਜੀ ਤੁਹਾਡੀ। ਤੇ ਜਦੋਂ ਮਰਜ਼ੀ ਆ ਜਿਓ ਭਰਾਵੋ, ਜਦੋਂ ਮਰਜ਼ੀ ਆ ਜਿਓ। ਮੂੰਗਫਲੀ ਦਾ ਨੀਰਾ ਖਾਂਦੀ ਹੈ ਦੇਖੋ। ਪੇਜ ਨੂੰ ਫੋਲੋ, ਵੀਡੀਓ ਸ਼ੇਅਰ, YouTube channel ਨੂੰ ਸਬਸਕ੍ਰਾਈਬ, ਇੰਸਟਾਗ੍ਰਾਮ ਨੂੰ ਫੋਲੋ ਬਾਈ ਕਰ ਦਿਆ ਕਰੋ ਜ਼ਰੂਰ ਖਿੱਚ ਕੇ। ਆਪਾਂ ਛੇਤੀ ਤੋਂ ਛੇਤੀ YouTube channel ਦੇ ਉੱਤੇ 1 ਲੱਖ ਸਬਸਕ੍ਰਾਈਬਰ ਕੰਪਲੀਟ ਕਰਨੇ ਨੇ। ਤੇ ਭਰਾਵੋ, ਇਹ ਤੁਹਾਡੇ ਸਾਰੇ ਭਰਾਵਾਂ ਦੀ ਮਿਹਨਤ ਸਦਕਾ, ਤੁਹਾਡੇ ਸਾਰਿਆਂ ਦੇ ਸ਼ੇਅਰ ਕਰਨ ਦੇ ਨਾਲ ਨਾਲ ਹੋਊਗਾ। ਤੇ ਜੇ ਕਿਸੇ ਸੱਜਣ ਨੇ ਵੀਡੀਓ ਕਰਾਉਣੀ ਆ, ਭਰਾ ਨੇ ਆਪਣੇ ਨੇ ਵੀਡੀਓ ਕਰਾਉਣੀ ਆ, ਤਾਂ ਤੁਸੀਂ ਆਪਾਂ ਬਾਈ ਕੁਲਵੰਤ ਚਹਿਲ ਦੀ ਵੀਡੀਓ ਕੀਤੀ ਆ, ਬਾਈ ਪੋਪੀ ਦੀ, ਤੁਸੀਂ ਕੁਆਲਿਟੀ ਦੇਖ ਸਕਦੇ ਹੋ ਫੋਨ ਦੀ ਸਭ ਤੋਂ ਪਹਿਲਾਂ ਤਾਂ। ਇਹ ਆਪਣਾ ਬੱਚਾ ਖੜ੍ਹਾ ਹੈ, ਝੋਟੀ ਖੜ੍ਹੀ ਹੈ, ਇਹ ਟੀਕਾ ਭਰਾਤਾ। ਲਓ ਜੀ, ਕਰੋ ਚੈੱਕ। ਬਾਈ ਬਣ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। YouTube channel ਤੇ dhillonsardar, ਫੇਸਬੁੱਕ ਪੇਜ ਤੇ ਮਨਪ੍ਰੀਤ ਸਿੰਘ, ਇੰਸਟਾਗ੍ਰਾਮ ਤੇ dhillonsardar। Share, like, comment, follow.